ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਅੱਜ ਪਿੰਡ ਨੋਨੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਅੱਗੇ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਬਾਪੂ ਨੇ ਦੋ ਵਹਿੜਾਂ ਸੇਲ ਕਰਨੀਆਂ ਜੀ, ਦੋਵੇਂ ਸੂਈਆਂ ਸਵਾਈਆਂ ਜੀ। ਚੰਗੇ ਰਿਕਾਰਡ ਆ ਵਹਿੜਾਂ ਦੇ ਤਾਂ ਮੁੱਲ ਬਿਲਕੁਲ ਜਾਇਜ਼ ਕਰਨੇ ਆ। ਤੇ ਸਭ ਤੋਂ ਪਹਿਲਾਂ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਡੰਗਰ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਹੁੰਦਾ ਉਹਨੂੰ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਵੀਡੀਓ ਨੂੰ ਕਰ ਦਿਓ ਸ਼ੇਅਰ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਡਬਲ ਜ਼ੀਰੋ ਉਣੰਜਾ ਅਠਾਰਾਂ। ਗੱਲਬਾਤ ਕਰਾਉਂਦੇ ਆ, ਲੈਣਾ ਲੈਨੇ ਇਹਨਾਂ ਵੈੜਾਂ ਦੀ ਡਿਟੇਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਬਹੁਤ ਵਧੀਆ।
ਪਹਿਲਾਂ ਵੀਡੀਓ ਪਾਈ ਸੀ, ਵੇਖ ਗਿਆ ਮਾਲ?
ਵੇਖ ਗਿਆ ਜੀ।
ਠੀਕ ਆ ਜੀ, ਠੀਕ ਆ। ਅੱਜ ਕਿੰਨੀਆਂ ਸੇਲ ਕਰਨੀਆਂ ਜੀ?
ਦੋ ਜੀ।
ਦੋ ਸੂਈਆਂ ਸਵਾਈਆਂ ਦੋਵੇਂ?
ਦੋਵੇਂ ਸੂਈਆਂ, ਇੱਕ ਦਾ ਬੱਚਾ ਮਰ ਗਿਆ ਜੀ।
ਇੱਕ ਦਾ ਬੱਚਾ ਮਰ ਗਿਆ।
ਹਾਂਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਤਰਨਤਾਰਨ ਜ਼ਿਲ੍ਹਾ ਆਪਣਾ, ਤਹਿਸੀਲ ਵੀ ਤਰਨਤਾਰਨ, ਡਾ ਡਾ ਡਾਕਖਾਨਾ ਬਰਨਾਲਾ, ਨੋਨੇ, ਤਰਨਤਾਰਨ, ਤਰਨਤਾਰਨ ਰੋਡ ਦੇ ਉੱਤੇ।
ਹਾਂਜੀ। ਪਿੰਡ ਕਿਹੜਾ ਜੀ? ਨਾਂ ਕੀ ਹੈ ਜੀ? ਨਾਂ ਕੀ ਜੀ ਆਪਣਾ?
ਸੁਖਵਿੰਦਰ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
Phone number
number ਪਚਾਨਵੇਂ ਬਾਨਵੇਂ ਬੱਤੀ ਨੌ ਅੱਠ ਚੁਤਾਲੀ।
ਠੀਕ ਹੈ ਜੀ, ਦੁਬਾਰਾ ਬੋਲ ਦਿਓ ਇੱਕ ਵਾਰ।
ਪਚਾਨਵੇਂ ਬਾਨਵੇਂ ਨੌ ਅੱਠ ਚੁਤਾਲੀ।
ਵਪਾਰ ਦਾ ਹੀ ਕੰਮ ਆ ਨਾ ਆਪਣਾ?
ਹਾਂਜੀ ਹਾਂਜੀ।
ਹਾਂਜੀ, ਵਪਾਰ ਦਾ ਜੀ।
ਠੀਕ ਹੈ, ਠੀਕ ਆ, ਸਹੀ ਆ। ਤੇ ਸ਼ੁਰੂਆਤ ਕਰੀਏ ਫਿਰ?
ਕਰੋ ਜੀ, ਕਰੋ।
ਆਹ ਵੈੜ ਤੋਂ ਕਰਦੇ ਦਾ ਬੱਚਾ ਮਰ ਗਿਆ ਵਾ। ਥਣ ਥੁਣ ਸੋਹਣਾ ਲੱਗਾ ਇਹਨੂੰ ਵੀ। ਆਹ ਵੇਖੋ ਜੀ, ਫੇਸ ਕੁਆਲਿਟੀ ਚੰਗੀ ਆ। ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲੇ ਆ।
ਪਹਿਲੇ ਸੂਏ?
ਪਹਿਲੇ ਪਹਿਲੇ।
ਠੀਕ ਹੈ, ਠੀਕ ਆ। ਪਹਿਲੇ ਸੂਏ ਸੂਈ ਆ ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਤਾਂ ਹੈਗਾ ਜੀ ਅੱਠ ਨੌ ਕਿਲੋ, ਤੇ ਹੁਣ ਬੱਚਾ ਮਰਨੇ ਕਰਕੇ ਦੁੱਧ ਸੱਤ ਕਿਲੋ, ਛੇ ਸੱਤ
ਸੱਤ ਕਿਲੋ ਦੁੱਧ ਹੁਣ ਇਹਦੇ ਕੋਲ ਹੈਗਾ।
ਹੈਗਾ।
ਠੀਕ ਹੈ, ਠੀਕ ਆ। ਸੂਆ ਪਹਿਲਾ ਹੀ ਆ?
ਸੂਆ ਪਹਿਲਾ।
ਤੇ ਬੱਚੇ ਮਰੇ ਨੂੰ ਕਿੰਨੇ ਦਿਨ ਹੋ ਗਏ ਜੀ?
ਬੱਚੇ ਮਰੇ ਹੋਏ ਛੇ ਕੁ ਦਿਨ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਸੂਏ ਨੂੰ ਹੋ ਗਏ ਵੀਹ ਕੁ ਦਿਨ, ਵੀਹਾਂ ਤੋਂ ਪੰਜੀ ਹੋਣਗੇ।
ਵੀਹ ਤੋਂ ਪੰਜੀ ਦਿਨ ਹੋ ਗਏ ਆ।
ਹਾਂਜੀ।
ਠੀਕ ਹੈ ਜੀ, ਤੋਰ ਦੋ ਇਹਨੂੰ ਜੀ। ਆਹ ਵੇਖੋ ਜੀ, ਕੱਦ ਕਾਠ ਸੋਹਣਾ, ਬੱਚਾ ਇਹਦਾ ਮਰ ਗਿਆ ਵਾ। ਥਣ ਬੜੇ ਸੋਹਣੇ ਆ ਇਹਦੇ। ਇਹ ਟਾਈਮ ਤੇ ਸੱਤ ਕਿਲੋ ਦੁੱਧ ਆ ਇਹਦੇ ਕੋਲ। ਘੁਮਾ ਲਓ ਜੀ, ਆ ਜਾਓ। ਹਾਂ, ਸਾਹੀਵਾਲ ਚ ਪੱਖ ਰੱਖਦੀ ਆ। ਆਹ ਵੇਖ ਸਕਦੇ ਥਣ ਸੋਹਣੇ ਲੱਗੇ ਆ, ਮੁੱਠੀ ਚਵਾਈ ਵਾਲਾ ਥਣ ਲੱਗਾ ਜੀ ਇਹਦਾ। ਸੱਤ ਲੀਟਰ ਦੁੱਧ ਇਹਦੇ ਕੋਲ ਇਸ ਟਾਈਮ ਤੇ ਤਿਆਰ ਮਿਲੂਗਾ ਜੀ। ਆਹ ਵੇਖੋ ਜੀ ਥਣ, ਥਣ ਚੈੱਕ ਕਰ ਲਓ ਜੀ ਇਹਦਾ।
ਦੁੱਧ ਸੱਤ ਕਿਲੋ ਤਿਆਰ ਆ ਇਹਦੇ ਕੋਲ, ਚਵਾ ਦੋਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਰੱਸੀ ਪਾ ਕੇ ਚੋਨੇ ਆ?
ਰੱਸੀ ਪਾ ਕੇ
ਰੱਸੀ ਪਾ ਕੇ, ਠੀਕ ਆ ਠੀਕ ਆ। ਤੇ ਦੁੱਧੋਂ ਵਾਜੂ ਥੋੜਾ ਬਹੁਤਾ ਕਿ ਨਹੀਂ?
ਦੁੱਧੋਂ ਵਧੂ ਜ਼ਰੂਰ, ਸੇਵਾ ਕਰੋ।
ਠੀਕ ਆ
ਸਾਡੇ ਤਾਂ ਪੱਠੇ ਵੇਖ ਲਓ, ਪਰਾਲੀ ਖਾਣ ਡਈ ਹੈ।
ਠੀਕ ਆ। ਮੁੱਲ ਕਿੰਨਾ ਕਰਦੇ ਆ ਜੀ?
ਮੁੱਲ ਨਜਾਇਜ਼ ਸੋਲਾਂ ਹਜ਼ਾਰ ਦੇ ਲਾਂਗੇ ਜਾ।
ਠੀਕ ਆ ਜੀ।
ਹਾਂ ਨਹੀਂ,
ਹਾਂ ਨਾ ਹੀ
ਮੁੱਲ
ਹੋਰ ਕੋਈ ਮਾਨਦਾਨ
ਮਾਂ ਤਾਂ ਕਰ ਦਾਂਗੇ ਚੋ ਹਜ਼ਾਰ ਕਰ ਦਾਂਗੇ ਜਾ।
ਕਿੰਨਾ ਕਰਨਾ? ਠੀਕ ਆ, ਪੰਦਰਾਂ ਹਜ਼ਾਰ ਦੀ।
ਹਾਂਜੀ,
ਉਹ ਚੋਂ ਆਏ ਗਏ ਨੂੰ ਫੇਰ ਕਰ ਦੋ ਛੋੜ।
ਕਰਦਾ ਕਰ ਦਾਂਗੇ ਚਲੋ।
ਠੀਕ ਆ, ਕੋਈ ਫੋਨ ਕਰ ਲੇ।
ਮੁੱਲ ਕਰਤਾ ਹੀ ਅੱਜ ਭਾਊ ਨੇ ਜਾਇਜ਼।
ਬਿਲਕੁਲ ਜਾਇਜ਼ ਮੁੱਲ ਕੀਤਾ, ਕਿਲੋ ਪਿੱਛੇ ਲੀਟਰ ਪਿੱਛੇ ਦੋ ਹਜ਼ਾਰ ਰੁਪਈਆ ਹਨਾ, ਪੰਦਰਾਂ ਹਜ਼ਾਰ ਦੀ।
ਚਲੋ ਜਾਇਜ਼ ਕਰਦਾ। ਹਾਂਜੀ ਹਾਂਜੀ ਹਾਂਜੀ।
ਸੱਤੋਂ ਦੂਣੀ ਚੌਦਾਂ ਬਣਦਾ ਉਦਾਂ,
ਚਲੋ ਚੌਦਾਂ ਕਰ ਲਓ, ਫੇਰ ਕੀ ਹੈ।
ਚੌਦਾਂ ਹਜ਼ਾਰ ਦੀ।
ਹਾਂਜੀ, ਜਾਣ ਦਿਓ
ਠੀਕ ਆ
ਫੋਨ ਜਾਣੀ ਆ ਪਹਿਲੇ ਫੋਨ ਤੇ ਹੀ।
ਜਾਣ ਦਿਓ।
ਠੀਕ ਆ, ਫੋਨ ਜ਼ਰੂਰ ਕਰ ਲਿਓ। ਸੱਤ ਕਿਲੋ ਦੁੱਧ, ਚੌਦਾਂ ਹਜ਼ਾਰ ਰੁਪਈਆ ਮੁੱਲ ਆ ਇਹਦਾ। ਦੂਜੇ ਨੰਬਰ ਤੇ ਦਿਖਾਉਣੀ ਹੈ ਜੀ ਆਪਾਂ। ਆਹ ਵੇਖੋ, ਜਰਸੀ ਦੇ ਵਿੱਚ ਪੱਖ ਰੱਖਦੀ ਆ ਤੇ ਇਹਦੇ ਕੋਲ ਫਿਕਸ ਜਿਹਾ ਆਰਡਰ ਆ, ਚੈੱਕ ਕਰ ਲਓ। ਹਵਾਨਾ ਬੜਾ ਸੋਹਣਾ ਤਿਆਰ ਕਰਦੀ ਆ। ਬੱਚਾ ਇਹਦੇ ਕੋਲ ਕੀ ਆ ਜੀ?
ਅੱਛਾ,
ਇਹਦਾ ਵੱਛਾ ਜੀ, ਥਣ ਬੜਾ ਸੋਹਣਾ ਲੱਗਾ, ਆਹ ਵੇਖੋ। ਇਹਦਾ ਸੂਆ ਕਿੰਨਵਾਂ ਜੀ?
ਪਹਿਲਾ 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 ਸੂਆ।
ਪਹਿਲਾ ਸੂਆ। ਠੀਕ ਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹਫ਼ਤਾ ਵੀ ਹੋਇਆ, ਮਾ ਹਫ਼ਤਾ ਵੀ ਘੱਟ ਹੀ ਹੋਇਆ।
ਤੇ ਦੰਦਾਂ ਜੀ ਆ ਕਿ ਕਿੱਦਾਂ?
ਦੰਦਾਂ ਦੰਦਾਂ ਹੀ ਦੰਦਾਂ ਹੀ ਦੰਦ ਪੂਰੇ ਹਲੇ, ਦੰਦ ਕਿਹੜੇ ਬਣੇ ਆ ਪੂਰੇ ਦੇ,
ਕਿੰਨੇ ਦੰਦ ਆਏ? ਠੀਕ ਆ ਠੀਕ ਆ ਜੀ, ਪੂਰੇ ਹੀ ਆ ਦੰਦ ਜਿੰਨੇ ਹੈਗੇ ਇਹਦੇ।
ਜਿੰਨੇ ਦੰਦ ਪੂਰੇ ਬਿਲਕੁਲ, ਜਿਹੜਾ ਮਰਜ਼ੀ ਵੇਖ ਲੇ।
ਠੀਕ ਹੈ, ਕੋਈ ਨਿਕਲਿਆ ਨਹੀਂ ਬਾਹਰ।
ਮੈਂ ਨਾ ਜਿੱਦਾਂ ਚੈੱਕ ਮਰਜ਼ੀ ਕਰ ਲੈਣਾ, ਮੂੰਹ ਫੜ ਕੇ ਜੋ ਮਰਜ਼ੀ।
ਠੀਕ ਹੈ ਜੀ, ਤੇ ਸਹੀ ਆ। ਇਹਦੇ ਕੋਲ ਦੁੱਧ ਕਿੰਨਾ ਜੀ?
ਉਹ ਤਾਂ ਬਾਰਾਂ ਲੀਟਰ ਹੈ ਹੁਣ ਤਿਆਰ ਹੈ ਬਿਲਕੁਲ।
ਬਾਰਾਂ ਲੀਟਰ ਦੁੱਧ ਤਿਆਰ ਆ।
ਹਾਂਜੀ, ਦੁੱਧ ਵਾਲੀ ਵਾਧੀ ਹੋਵੇ ਤਾਂ ਦਵਾਂਗੇ ਬਾਰਾਂ ਲੀਟਰ ਲੈ,
ਠੀਕ ਹੈ, ਇਹਨੂੰ ਤੋਂ ਹਾਂ ਅੱਛਾ ਹੈ ਵੱਧ ਆ ਤੇ ਗਰੰਟੀ ਬਾਰਾਂ ਲੀਟਰ ਦੀ ਦੇਣੀ ਤੁਸੀਂ।
ਬਾਰਾਂ ਲੀਟਰ ਦਵਾਂਗੇ।
ਠੀਕ ਹੈ ਜੀ, ਇਹਨੂੰ ਖੋਲ ਕੇ ਤੋਰ ਦਿਓ ਜੀ।
ਉਹ ਜੀ ਲੱਗਾ ਕਰ
ਆਹ ਵੇਖੋ ਜੀ, ਕੱਦ ਕਾਠ ਵੇਖ ਲਓ, ਚੈੱਕ ਕਰ ਲਓ। ਆਹ ਵੇਖ ਸਕਦੇ ਆ,
ਜਿੱਦਾਂ ਮਰਜ਼ੀ ਲੈ।
ਥਣ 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 ਬੜਾ ਸੋਹਣਾ ਲੱਗਾ, ਪੂਰਾ ਮੁੱਠੀ ਵਾਲਾ, ਫਿਕਸ ਆਰਡਰ ਵਾਲੀ ਆ। ਚੰਗਾ ਸੋਹਣਾ ਥਣ ਤਿਆਰ ਕੀਤਾ ਗਿਆ, ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਵੇਖ ਸਕਦੇ ਜੀ। ਬਾਕੀ ਕੱਦ ਕਾਠ ਵੀ ਸੋਹਣਾ ਵਾ ਵੈੜ ਦਾ, ਕੋਈ ਛੋਟੀ ਨੀ ਗੀ। ਤੇ ਕਿਸੇ ਵੀਰ ਨੇ ਵੀਡੀਓ ਵੇਖਣੀ ਜਦੋਂ ਆਪਣੇ ਫੋਨ ਦੇ ਵਿੱਚ ਵੱਡੀ ਸਕਰੀਨ ਕਰਕੇ ਵੇਖਿਆ ਕਰੋ। ਫਿਕਸ ਆਰਡਰ ਵਾਲੀ ਆ, ਥਣਾਂ ਦਾ ਗੈਪ ਚੰਗਾ ਜੀ ਇਹਦਾ।
ਹੈ ਕਮਲੀ, ਹੈ ਕਮਲੀ
ਦੁੱਧੋਂ ਵਾਜੂਗੀ ਥੋੜਾ ਬਹੁਤਾ?
ਬਿਲਕੁਲ।
ਠੀਕ ਹੈ ਜੀ। ਕਿੰਨਾ ਦੁੱਧ ਚਵਾਊਗੀ ਇਹ?
ਦੁੱਧ ਥੱਲੇ ਵੱਧ ਹੀ ਹਲਕੋ ਪੱਠਿਆਂ ਕੋਲੋਂ ਘਟ ਗਿਆ ਖਾ ਕੇ।
ਅੱਛਾ, ਕਿੰਨਾ ਸੀ?
ਉਹ ਚੌਦਾਂ ਚੌਦਾਂ ਲੀਟਰ ਹੈਗਾ ਹੈ,
ਅੱਛਾ, ਤੁਸੀਂ ਬਾਰਾਂ ਦੱਸਿਆ ਵਾ, ਜਿਹੜਾ ਮਣਾ ਦੇਣਾ ਉਹ ਬਾਰਾਂ ਵਾ ਹੁਣ।
ਬਾਰਾਂ ਦੱਸਿਆ ਉਹ ਬਾਰਾਂ ਬਿਲਕੁਲ।
ਠੀਕ ਆ। ਤਾਂ ਮੁੱਲ ਕਿੰਨਾ ਕਰਨਾ ਜੀ?
ਮੁੱਲ ਕਰ ਲਓ, ਮੈਂ ਚੁਤਾਲੀ ਕਰ ਦਈਏ ਤੇ ਵਿੱਚੋਂ ਚੁਤਾਲੀ ਹਜ਼ਾਰ ਦੀ ਦੇ ਦਾਂਗੇ ਤੇ ਚੁਤਾਲੀ ਪੰਤਾਲੀ
ਹਾਂ, ਕਿੰਨਾ ਮਾਣ ਕਿੰਨਾ ਕਰਨਾ?
ਪੰਜ ਸੌ ਰੁਪਈਆ।
ਮੈਂ ਕਹਿੰਦਾ ਇਹ 'ਚੋਂ ਦੋ ਹਜ਼ਾਰ ਡਾ ਦਿਓ।
ਨਹੀਂ, ਨਾ ਕਰੀ ਯਾਦ ਆਓ।
ਹਜ਼ਾਰ ਹੀ ਡਾਉਣਾ ਵਾ?
ਯਾਰ ਯਾਰ।
ਵੇਖ ਲਓ ਮੌਕੇ ਤੇ, ਮੁੜ ਕੇ ਡਾ ਦਿਓ।
ਨਹੀਂ ਯਾਰ, ਜੋ ਮੌਕੇ ਤੇ ਵੇਖ ਲਾ ਮੰਨਦਾ ਉਹਨੂੰ।
ਤਰਤਾਲੀ ਹਜ਼ਾਰ ਦੀ?
ਯਾਰ ਅੱਜ ਦੇ ਤਰਤਾਲੀ ਹਜ਼ਾਰ।
ਤਰਤਾਲੀ ਹਜ਼ਾਰ ਦੀ ਦੇ ਦੋਗੇ?
ਦੇ ਦਾਂਗੇ, ਦੇ ਦਾਂਗੇ।
ਠੀਕ ਆ, ਆਏਗਾ ਇਹਦਾ ਮਾਣ ਤਾਣ ਕਰ ਦੋਗੇ ਉਹਦੇ ਵਿੱਚੋਂ ਥੋੜਾ ਬਹੁਤਾ?
ਕਰਾਂ ਕਰਾਂਗੇ ਜ਼ਰੂਰ ਜ਼ਰੂਰ।
ਠੀਕ ਆ ਜੀ, ਫੋਨ ਜ਼ਰੂਰ ਕਰ ਲਿਓ। ਆਪਣੀ ਤਸੱਲੀ ਤੁਸੀਂ ਆਪ ਕਰ ਲੈਣੀ ਆ, ਚੈੱਕ ਕਰ ਲੈਣਾ। ਇਹਨੂੰ ਰੱਸੀ ਪਾ ਕੇ ਚਾਹੁੰਦੇ ਕਿੱਦਾਂ ਜੀ?
ਰੱਸੀ ਰੱਸੀ ਪਾ ਕੇ।
ਲੱਤਾਂ ਲੁੱਤਾਂ ਨਹੀਂ ਮਾਰਦੀ?
ਨਾ ਨਾ ਨਾ, ਹੁਣੇ ਚਵਾ ਨੇ ਆਖੇ ਤੇ।
ਠੀਕ ਹੈ, ਠੀਕ ਆ, ਠੀਕ ਆ ਜੀ। ਆ ਕੇ ਤੁਸੀਂ ਵੀ ਚੈੱਕ ਕਰ ਲੈਣਾ ਜੀ। ਥਣ ਥੁਣ ਬੜਾ ਸੋਹਣਾ ਲੱਗਾ ਵਾ। ਦੋ ਹੀ ਪਸ਼ੂ ਸੇਲ ਕਰਨੇ ਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਰਨੀ ਕੋਈ ਗੱਲਬਾਤ ਹੋਰ?
ਬਸ ਬਸ, ਚੜ੍ਹਦੀ ਕਲਾ ਜੀ।
ਠੀਕ ਆ ਜੀ, ਜਿਹੜਾ ਵੀਰ ਆਵੇ ਆ ਕੇ ਆਪਣੀ ਤਸੱਲੀ ਕਰ ਲੇ, ਦੋ ਟਾਈਮ ਚੋ ਕੇ।